ਸਤਿ ਸ੍ਰੀ ਅਕਾਲ ਜੀ। ਇਹ ਸਾਹਮਣੇ ਜਿਹੜਾ ਢਾਬਾ, ਇਹ ਹੈਗਾ ਸੀ ਫੂਡ ਦਾ। ਇੱਥੇ ਕੇਕੜੇ, ਮੱਛੀਆਂ, ਹੋਰ ਪਤਾ ਨਹੀਂ ਕੀ ਕੁਝ ਮਿਲਦਾ। ਪਰ ਬਿਲਕੁਲ ਸਾਹਮਣੇ ਜਿਹੜਾ ਸਾਡਾ ਢਾਬਾ ਹੈਗਾ, ਉਹ ਹੈਗਾ ਸਾਹਮਣੇ ਸ਼ੁੱਧ ਵੈਸ਼ਨੂੰ ਢਾਬਾ। ਅਤੇ ਅੱਜ ਆਪਾਂ ਚੱਲੇ ਹਾਂ Snow Park. ਲੋਕ ਲੱਖਾਂ ਰੁਪਈਏ, ਹਜ਼ਾਰਾਂ ਰੁਪਈਏ ਖਰਚ ਕੇ ਲੋਕ ਬਰਫ਼ ਦੇਖਣ ਜਾਂਦੇ ਆ ਪਹਾੜਾਂ ਦੇ ਵਿੱਚ, ਪਰ ਅੱਜ ਆਪਾਂ ਇੱਥੇ ਆਰਟੀਫਿਸ਼ਲ ਜਿਹੜਾ ਇੱਕ Snow Park ਆ, ਉਹਦੇ ਅੰਦਰ ਚੱਲੇ ਹਾਂ। ਟਿਕਟ ਲੈ ਲਈ ਆਪਾਂ 500 ਰੁਪਈਏ ਦੀ ਪਰ ਹੈੱਡ ਟਿਕਟ ਆ। ਅਤੇ ਜਿਉਂ ਹੀ ਆਪਾਂ ਅੰਦਰ ਚੱਲਦੇ ਹਾਂ ਅਤੇ ਦੇਖਦੇ ਹਾਂ ਵੀ ਅੰਦਰ ਚੱਲ ਕੇ ਵੀ ਕੀ ਚੀਜ਼ਾਂ ਹੈਗੀਆਂ ਜਿਹਦੇ ਪਿੱਛੇ ਲੋਕ ਇੱਥੇ ਆਉਂਦੇ ਨੇ। ਅਤੇ ਸਭ ਤੋਂ ਪਹਿਲਾਂ ਤਾਂ ਇਹ ਪੰਜਾਬੀ ਬਾਈ ਜੀ ਮਿਲੇ ਆ, ਅਤੇ ਪਹਿਲਾਂ ਇਹਨਾਂ ਨੂੰ ਸਤਿ ਸ੍ਰੀ ਅਕਾਲ। ਅਤੇ ਇੱਥੇ ਆਪਾਂ ਸ਼ੂ ਜਿਹੜੇ ਆਪਣੇ ਜਿਹੜੇ ਚੱਪਲਾਂ ਪਾਈਆਂ ਜਾਂ ਬੂਟ ਪਾਏ ਆ, ਉਹ ਆਪਾਂ ਇੱਥੇ ਜਮ੍ਹਾਂ ਕਰਾਉਣੇ ਆ। ਅਤੇ ਇਹਨਾਂ ਨੇ ਸਾਨੂੰ ਇੱਕ ਬੈਗ ਦੇ ਤਾ, ਬੈਗ ਦੇ ਵਿੱਚ ਕਹਿ ਤਾ ਵੀ ਆਪਦੀਆਂ ਜੁੱਤੀਆਂ ਪਾ ਕੇ ਇੱਥੇ ਜਮ੍ਹਾਂ ਕਰਾ ਦਿਓ, ਪਲੱਸ ਟੋਕਨ ਸਾਂਭ ਕੇ ਰੱਖਿਓ। ਬੈਗ ਦੇ ਵਿੱਚ ਪਾ ਲਈਆਂ ਆਪਾਂ ਜੁੱਤੀਆਂ, ਇਹ ਆਪਾਂ ਜਮ੍ਹਾਂ ਕਰਾ ਦੇਣਾ, ਟੋਕਨ ਆਪਾਂ ਸਾਂਭ ਲਿਆ। ਅਤੇ ਇਸ ਤੋਂ ਬਾਅਦ ਇੱਕ ਜੈਕਟ ਲੈਣੀ ਆ, ਅਤੇ ਇਹਨਾਂ ਤੋਂ ਹੀ ਸ਼ੂਜ਼ ਲੈਣੇ ਆ, ਅਤੇ ਇਹਨਾਂ ਤੋਂ ਹੀ ਆਪਾਂ ਜਰਾਬਾਂ ਲੈਣੀਆਂ ਨੇ। ਇਹਨਾਂ ਨੇ ਧੋਤੀਆਂ ਹੋਈਆਂ, ਜਾਣੀ ਕਿ ਕਹਿ ਲਓ ਵੀ ਪ੍ਰੈਸ ਸੀਗੀਆਂ, ਜਾਣੀ ਕਿ ਬੜਾ ਕਹਿ ਲਓ ਵੀ ਹਾਈਜੈਨਿਕ ਕਹਿ ਲਓ ਵੀ, ਜਾਂ ਕਹਿ ਲਓ ਵੀ ਪ੍ਰੈਸ ਕੀਤੀਆਂ ਹੋਈਆਂ, ਇਸ ਤਰ੍ਹਾਂ ਲੱਗਦਾ ਸੀ ਜਿਵੇਂ ਨਵੀਆਂ ਜਰਾਬਾਂ ਹੁੰਦੀਆਂ ਨੇ। ਅਤੇ ਆਹ ਸ਼ੂਜ਼ ਪਾ ਲਏ ਅਤੇ ਉੱਪਰ ਜੈਕਟ ਪਾ ਲਈ। ਜੈਕਟ ਨੂੰ ਕੋਈ ਜੇਬ ਹੈ ਨਹੀਂ ਕਿ ਬੰਦਾ ਕਹਿ ਨਾ ਦੇਵੇ ਵੀ ਮੇਰੀ ਕੋਈ ਚੀਜ਼ ਵਿੱਚ ਰਹਿ ਗਈ, ਜਾਂ ਜੇਬ ਹੱਥ ਵੀ ਨਹੀਂ ਪਾ ਸਕਦੇ ਆਪਾਂ ਜੇਬ 'ਚ। ਇਹਦੇ ਨਾਲ ਹੀ ਬਾਰ ਬਣਿਆ ਹੋਇਆ ਅਤੇ ਇੱਥੇ ਖੁੱਲ੍ਹੀ ਛੁੱਟੀ ਆ ਕਿ ਤੁਸੀਂ ਜੋ ਮਰਜ਼ੀ ਖਾਓ ਪੀਓ ਇਸ ਪਾਰਕ ਦੇ ਵਿੱਚ। ਅਤੇ ਆਪਾਂ ਚਲੀਏ ਅੰਦਰ, ਜੈਕਟਾਂ ਪਾ ਲਈਆਂ। ਇੱਥੇ ਜਿਹੜਾ ਅੰਦਰ ਟੈਂਪਰੇਚਰ ਆ -10 ਡਿਗਰੀ ਦੇ ਨੇੜੇ ਤੇੜੇ ਟੈਂਪਰੇਚਰ ਆ। ਅਤੇ ਇਹ ਜਿਹੜੀ ਸਾਹਮਣੇ ਸਲੋਪ ਬਣੀ ਆ, ਇਹਦੇ ਤੋਂ ਵੀ ਲੋਕ ਉੱਤਰ ਕੇ ਘਿਸੜ ਕੇ ਕਹਿ ਲਓ ਵੀ ਥੱਲੇ ਸਲਿੱਪ ਹੋ ਕੇ ਜਾ ਸਕਦੇ ਆ। ਇਹ ਥੱਲੇ ਪੂਰਾ ਪਾਰਕ ਆ ਬਰਫ਼ ਦਾ, ਜਿੱਥੇ ਡਿਸਕੋ ਲਾਈਟਾਂ ਲੱਗੀਆਂ ਹੋਈਆਂ ਅਤੇ ਲੋਕ ਇੱਥੇ ਖੇਡਾਂ ਖੇਡਦੇ ਆ ਬਰਫ਼ ਦੇ ਵਿੱਚ ਜਾ ਕੇ। ਅਤੇ ਆਪਾਂ ਚੱਲੀਏ ਉਸੇ ਹੀ ਜਗ੍ਹਾ ਦੇ ਉੱਤੇ, ਦੇਖੀਏ ਵੀ ਕਿੱਦਾਂ ਦੀ ਬਰਫ਼ ਆ, ਕਿੱਦਾਂ ਦੇ ਲੋਕ ਆ, ਕੀ ਕਹਾਣੀ ਆ, ਕਿੱਥੋਂ ਬਰਫ਼ ਪੈਂਦੀ ਆ, ਇਹ ਇੰਨਾ ਠੰਡਾ ਕਿਵੇਂ ਰੱਖਿਆ ਹੋਇਆ। ਕਿਉਂਕਿ ਜਿਹੜਾ ਬਾਹਰਲਾ ਟੈਂਪਰੇਚਰ ਆ, ਬਾਹਰ ਟੈਂਪਰੇਚਰ 30 32, 30 32 ਦੇ ਕਰੀਬ ਟੈਂਪਰੇਚਰ ਆ, ਅਤੇ ਅੰਦਰ ਜਿਹੜਾ ਵਾ ਬਿਲਕੁਲ -10 ਡਿਗਰੀ ਟੈਂਪਰੇਚਰ ਆ। ਇੱਕ ਗੱਲ ਹੋਰ ਆ, ਇਹਦੇ ਵਿੱਚ ਇਹਨਾਂ ਨੇ ਪਹਿਲਾਂ ਗੱਲ ਕਹੀ ਆ ਕਿ ਜਦੋਂ ਤੁਹਾਨੂੰ ਠੰਡ ਲੱਗਣ ਲੱਗ ਗਈ ਵੀ ਉਸ ਵਕਤ ਤੁਸੀਂ ਬਾਹਰ ਆ ਜਿਓ, ਨਹੀਂ ਤਾਂ ਤੁਸੀਂ ਬਿਮਾਰ ਵੀ ਹੋ ਸਕਦੇ ਹੋ। ਅਤੇ ਇਹ ਬਰਫ਼ ਜ਼ਰੂਰ ਨਕਲੀ ਆ, ਪਰ ਦੇਖਣ ਨੂੰ ਲੂਣ ਵਰਗੀ ਲੱਗਦੀ ਹੈ, ਜਿਵੇਂ ਲੂਣ ਪਿਆ ਹੁੰਦਾ, ਮੋਟੀ ਮੋਟੀ ਬਰਫ਼ ਆ। ਜਿਹੜੀ ਨੈਚੁਰਲ ਬਰਫ਼ ਆ ਉਹਦੇ ਨਾਲੋਂ ਥੋੜ੍ਹੀ ਵੱਖ ਆ। ਅਤੇ ਆਪਾਂ ਦੇਖੀਏ ਵੀ ਅੰਦਰ ਲੋਕ ਕਿੱਦਾਂ ਕਿੱਦਾਂ ਦੀਆਂ ਖੇਡਾਂ ਖੇਡਦੇ ਆ, Igloo ਬਣੇ ਹੋਏ ਆ, ਆਹ ਇੱਦਾਂ ਦੇ ਸਟੈਚੂ ਬਣੇ ਹੋਏ ਆ ਅਤੇ ਇੱਥੇ ਸਲਿੱਪ ਕਰਨ ਵਾਸਤੇ ਝੂਲੇ ਬਣੇ ਹੋਏ ਆ, ਇੱਥੇ ਨੈੱਟ ਲੱਗਿਆ ਹੋਇਆ ਅਤੇ ਇੱਥੇ ਬਹੁਤ ਖੇਡਾਂ ਹੈਗੀਆਂ ਨੇ। ਆਓ ਆਪਾਂ ਇਹਨੂੰ ਇੰਜੋਏ ਕਰੀਏ। ਲੋਕ ਇੱਥੇ ਨੱਚਦੇ ਆ, ਟੱਪਦੇ ਆ, ਇੰਜੋਏ ਕਰਦੇ ਆ ਅਤੇ ਆਪਾਂ ਵੀ ਇਹਨੂੰ ਦੇਖੀਏ ਅਤੇ ਕਰਦੇ ਹਾਂ ਫਿਰ ਅੱਗੇ ਜਾ ਕੇ ਗੱਲਾਂ। ਆ ਜਾਓ। ਇਹ ਵੀ ਬਰਫ਼ ਦਾ ਬਣਿਆ ਹੋਇਆ। ਇਹ ਜਿਹੜੀ ਆ ਨੀਲੇ ਰੰਗ ਦੀ ਬਰਫ਼, ਪੀਲੇ ਰੰਗ ਦੀ ਬਰਫ਼, ਅਤੇ ਇੱਧਰ ਲੋਕ ਝੂਲਿਆਂ ਨੂੰ ਖਿੱਚਦੇ ਆ ਅਤੇ ਉੱਧਰਲੇ ਪਾਸੇ ਬਰਫ਼ ਦੇ ਉੱਪਰ ਉੱਪਰ ਵੀ ਚੜ੍ਹਦੇ ਆ ਅਤੇ ਰੱਸੀਆਂ ਬੰਨੀਆਂ ਹੋਈਆਂ ਨੇ ਅਤੇ ਥੱਲੇ ਇਹ ਬਰਫ਼ ਆ, ਲੂਣ ਵਰਗੀ ਬਰਫ਼ ਆ ਅਤੇ ਲੋਕ ਇੱਕ ਦੂਜੇ ਦੇ ਮਾਰਦੇ ਆ। ਪਰ ਇਹ ਜੁੱਤੀਆਂ ਦੇ ਵਿੱਚ ਜਦੋਂ ਤੁਸੀਂ ਜ਼ਿਆਦਾ ਦੇਰ ਰਹਿੰਦੇ ਹੋ ਤਾਂ ਜੁੱਤੀਆਂ 'ਚ ਪੈ ਜਾਂਦੀ ਆ, ਪੈਰ ਗਿੱਲੇ ਹੋ ਜਾਂਦੇ ਆ। ਹੁਣ ਆਪਾਂ ਚੱਲੀਏ Igloo ਦੇ ਵਿੱਚ।
जिसे ढूंढता हूँ हर कहीं जो कभी मिली मुझे है नहीं।
ਇੱਧਰਲੇ ਪਾਸੇ ਬਰਫ਼ ਦੇ ਉੱਤੇ ਰੱਸੀਆਂ ਲੱਗੀਆਂ ਨੇ, ਪੈਰ ਰੱਖਣ ਨੂੰ ਜਗ੍ਹਾ ਬਣੀ ਹੋਈ ਆ, ਰੱਸੀ ਨੂੰ ਫੜ ਕੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦੇ ਪਏ ਆ। ਅਤੇ ਬਰਫ਼ ਦੇ ਮਗਰਲੇ ਪਾਸੇ ਜਿਹੜੀਆਂ ਆਪਾਂ ਘਰੇ ਬਰਫ਼ ਵਰਤਦੇ ਹਾਂ, ਸਿੱਲੀਆਂ ਲਿਆਉਂਦੇ ਹਾਂ, ਇਹ ਉਹ ਸਿੱਲੀਆਂ ਨੇ ਅਤੇ ਉਹਦੇ ਮਗਰਲੇ ਪਾਸੇ ਲਾਈਟਾਂ ਲੱਗੀਆਂ ਹੋਈਆਂ, ਇਹ ਵੀ ਉਹੀ ਸਿੱਲੀਆਂ ਨੇ ਜਿਹੜੀਆਂ ਆਪਾਂ ਘਰੇ ਲੈ ਕੇ ਆਉਂਦੇ ਹੁੰਦੇ ਹਾਂ ਗਰਮੀਆਂ ਦੇ ਵਿੱਚ। ਅਤੇ ਇਹਦੇ ਵਿੱਚ ਉਹ ਝੌਂਪੜੀ ਨੁਮਾ ਬਣੀ ਹੋਈ ਆ, ਉਹਦੇ ਵਿੱਚ ਲੋਕ ਚਲੇ ਜਾਂਦੇ ਆ। ਅਤੇ ਇਹ ਵੀ ਰੰਗ ਬਿਰੰਗੀ ਬਰਫ਼ ਆ। ਜਦੋਂ ਆਪਾਂ ਸਟਾਰਟਿੰਗ ਦੇ ਵਿੱਚ ਉੱਤੋਂ ਆਏ ਸੀ ਤਾਂ ਇਹਦੇ ਤੋਂ ਰੁੜ ਕੇ ਆਏ ਸੀ। ਇਹ ਮੁੰਡੇ ਆ, ਕੁਝ Dance ਕਰਦੇ ਆ, ਕੁਝ ਸਾਨੂੰ ਮਿਲ ਗਏ ਅਤੇ ਕਹਿੰਦੇ ਜੀ ਤੁਸੀਂ ਵੀ ਨਾਲ ਸਾਡਾ ਸਾਥ ਦਿਓ ਅਤੇ ਕੈਮਰਾ ਵੀ ਇੱਧਰ ਨੂੰ ਘੁਮਾਓ ਅਤੇ ਚਲੋ ਇਹਨਾਂ ਨੂੰ ਵੀ ਦੇਖ ਲਈਏ। ਇਹ ਵੀ ਬਰਫ਼ ਦਾ ਬਣਿਆ ਹੋਇਆ, ਆਈ ਲਵ Goa, ਇਹ ਵੀ ਦੇਖੋ। ਇਹ ਕੁਝ ਦੋਸਤ ਮਿਲੇ ਇੱਥੇ, ਦੋਸਤ ਬਣ ਗਏ। ਕੁਝ ਕੁ ਕਰਨਾਟਕਾ ਤੋਂ ਆ, ਕੁਝ ਗੁਜਰਾਤ ਤੋਂ ਆ, ਇੱਕ ਦੋ ਮੱਧ ਪ੍ਰਦੇਸ਼ ਤੋਂ ਆ ਅਤੇ ਇੱਥੇ ਸਾਰੇ ਬੰਦੇ ਇੰਜੋਏ ਕਰ ਰਹੇ ਆ। ਪਰ ਇੱਥੇ ਕਾਫੀ ਦੇਰ ਹੋ ਗਈ ਸਾਨੂੰ, 20-25 ਮਿੰਟ ਹੋ ਗਏ ਇੱਥੇ, ਅਤੇ ਇਸ ਵਕਤ ਠੰਡ ਲੱਗਣੀ ਸ਼ੁਰੂ ਹੋ ਗਈ। ਅਤੇ ਇਹ ਵੀ ਕੁਝ ਨੱਚ ਰਹੇ ਆ, ਦੇਖ ਰਹੇ ਆ ਅਤੇ ਲੋਕ ਇੱਥੇ ਇੰਜੋਏ ਕਰਦੇ ਆ। ਅਤੇ ਇੱਥੇ ਹੋਰ ਵੀ ਕਈ ਖੇਡਾਂ ਨੇ ਅਤੇ ਆਪਾਂ ਉਹਨਾਂ ਨੂੰ ਵੀ ਦੇਖਦੇ ਹਾਂ। ਅਤੇ ਇੱਥੇ ਲੋਕ ਕਹਿ ਲਓ ਵੀ ਇੱਕ ਇੱਧਰੋਂ ਇੰਨੀ ਠੰਡ ਦੇ ਵਿੱਚ ਕਹਿ ਲਓ ਵੀ ਮਸਤੀ 'ਚ ਆ ਕੇ ਬੰਦੇ ਨੇ ਆਪਣੀ ਜੈਕਟ ਹੀ ਉਤਾਰ ਲਈ ਅਤੇ ਉਹਨੂੰ ਦੇਖ ਕੇ ਸਾਡੇ ਬੰਦੇ ਨੇ ਵੀ ਲਾਹ ਲਈ ਅਤੇ ਮੁੜ ਕੇ ਫਿਰ ਬਾਹਰ ਜਦੋਂ ਨਿਕਲੇ ਤਾਂ ਸ਼ਾਮ ਨੂੰ ਉਹ ਬੰਦਾ ਬਿਮਾਰ ਪੈ ਗਿਆ। ਅਤੇ ਇਹੋ ਜਿਹੀਆਂ ਮਸਤੀਆਂ ਚਲੋ ਕਰੋ, ਘੱਟ ਕਰਨੀਆਂ ਚਾਹੀਦੀਆਂ। ਲਓ ਆਹ ਦੇਖੋ, ਥੋੜ੍ਹੇ ਜਿਹੇ ਪੈਸੇ ਖਰਚ ਕੇ ਬੰਦਾ ਇੱਥੇ ਕਹਿ ਲਓ ਵੀ ਬਰਫ਼ ਦਾ ਨਜ਼ਾਰਾ ਲੈ ਲੈਂਦਾ। ਅਤੇ ਇਹ ਵੀ ਇੱਕ ਕਹਿ ਲਓ ਵੀ ਵਿਗਿਆਨੀਆਂ ਨੇ ਅਤੇ ਲੋਕਾਂ ਨੇ ਵਧੀਆ ਕਾਢ ਕੱਢੀ ਹੋਈ ਆ। ਇਹ ਕਾਫੀ ਵੱਡਾ ਏਰੀਆ ਵਾ ਅਤੇ ਲੱਗਦਾ ਭਾਵੇਂ ਕੈਮਰੇ 'ਚ ਛੋਟਾ ਲੱਗਦਾ ਇਹ। ਅਤੇ ਇੱਥੇ ਅਲੱਗ ਅਲੱਗ ਤਰ੍ਹਾਂ ਲੋਕ Dance ਕਰ ਰਹੇ ਆ। ਇਹਨਾਂ ਨੂੰ ਦੇਖੀਏ ਅਤੇ ਵੀਡੀਓ ਦੇ ਐਂਡ 'ਚ ਕਰਾਂਗੇ ਗੱਲਬਾਤ। ਅਤੇ ਇਹ ਇੱਥੇ ਛੋਟੇ ਛੋਟੇ ਦੋ ਬੱਚੇ ਆ ਅਤੇ ਇਹ ਵੀ ਬੜਾ ਨੱਚ ਰਹੇ ਸੀ, ਇੰਜੋਏ ਕਰ ਰਹੇ ਸੀ। ਅਤੇ ਉੱਧਰਲੇ ਪਾਸੇ ਬੰਦੇ ਉੱਪਰੋਂ ਰੁੜ ਕੇ ਆਉਂਦੇ ਆ, ਢਲਾਣ ਬਣੀ ਹੋਈ ਆ, ਉਹਦੇ 'ਤੇ ਬੰਦੇ ਬਹਿ ਜਾਂਦੇ ਆ, ਰੁੜੇ ਆਉਂਦੇ ਆ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਵੀ ਇੱਥੇ ਇਹ ਬਣਿਆ ਹੋਇਆ ਜੀ, ਸਲੋਪ ਬਣੀ ਹੋਈ ਆ ਜਿਹਦੇ ਉੱਤੇ ਬੰਦੇ ਬਹਿੰਦੇ ਆ ਅਤੇ ਰੁੜੇ ਆਉਂਦੇ ਆ। ਇੱਧਰਲੇ ਪਾਸੇ ਬੁੱਤ ਬਣੇ ਹੋਏ ਆ ਅਤੇ ਲਾਈਟਾਂ ਜਿਹੜੀਆਂ ਨੇ ਬਲਿੰਕ ਕਰਦੀਆਂ ਨੇ। ਅਤੇ ਇੱਥੇ ਮਿਊਜ਼ਿਕ ਬੜਾ ਸੋਹਣਾ ਲੱਗਿਆ ਹੋਇਆ, ਮੈਂ ਉਹ ਤਾਂ ਨਹੀਂ ਪਾ ਰਿਹਾ ਕਿਉਂਕਿ ਕਾਪੀਰਾਈਟ ਆ ਜਾਣਾ YouTube ਦੇ ਉੱਤੇ। ਅਤੇ ਇੱਥੇ ਵੱਡੇ ਵੱਡੇ ਕੰਪਰੈਸਰ ਲੱਗੇ ਹੋਏ ਆ ਜਿਹੜੇ ਅੰਦਰ ਠੰਡ ਪੈਦਾ ਕਰਦੇ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਅਤੇ ਕਾਫੀ ਮੈਨੂੰ ਲੱਗਦਾ ਇਹ ਬਿਜਲੀ ਵੀ ਖਾਂਦੇ ਹੋਣੇ ਆ। ਅਤੇ ਅੰਦਰ ਜਿਹੜੀ ਬਰਫ਼ ਪਈ ਆ ਅਤੇ ਇਹ ਸਿੱਲੀਆਂ ਦੇ ਨਾਲ ਸਿੱਲੀਆਂ ਜੋੜੀਆਂ ਹੋਈਆਂ ਨੇ, ਇਹ ਆਪਸ ਵਿੱਚ ਹੀ ਕਿਸੇ ਹਿਸਾਬ ਦੇ ਨਾਲ ਇਹ ਜੋੜ ਦਿੰਦੇ ਆ ਕਿ ਮੁੜ ਕੇ ਇਹ ਖਿਸਕਦੀਆਂ ਨਹੀਂ, ਇਹ ਇੱਕ ਤਰ੍ਹਾਂ ਦੀ ਦੀਵਾਰ ਬਣ ਜਾਂਦੀ ਆ। ਅਤੇ ਹੁਣ ਆਪਾਂ ਆ ਗਏ ਬਾਹਰ, ਪਰ ਕਈ ਬੰਦੇ ਬਾਹਰ ਆ ਕੇ ਵੀ ਉਹਨਾਂ ਨੂੰ ਮਸਤੀ ਚੜ੍ਹੀ ਹੋਈ ਆ। ਚਲੋ ਦੇਖੋ ਤੁਸੀਂ। ਅਤੇ ਦੂਜੀ ਗੱਲ, ਜ਼ਰੂਰੀ ਗੱਲ ਇਹ ਆ ਕਿ ਇੱਥੇ ਹੀ ਬਾਰ ਬਣਿਆ ਹੋਇਆ, ਇੱਥੇ ਤੁਸੀਂ ਕੁਛ ਡਰਿੰਕ ਵੀ ਲੈ ਸਕਦੇ ਹੋ। ਅਤੇ ਇੱਥੇ ਤੁਸੀਂ ਕੁਝ ਫੋਟੋਆਂ ਜਿਹੜੀਆਂ ਤੁਹਾਡੀਆਂ ਅੰਦਰ ਫੋਟੋਗ੍ਰਾਫਰ ਫਿਰਦਾ ਵਾ, ਜੇ ਕੁਝ ਫੋਟੋਆਂ ਖਿਚਾਉਣੀਆਂ ਨੇ ਤਾਂ ਤੁਸੀਂ ਇੱਥੇ ਔਡਰ ਦੇ ਕੇ ਫੋਟੋਆਂ ਲੈ ਸਕਦੇ ਹੋ। ਅਤੇ ਜੇ ਤੁਹਾਨੂੰ ਇਹ ਵਲੋਗ ਵਧੀਆ ਲੱਗਿਆ, ਚੰਗਾ ਲੱਗਿਆ, ਤਾਂ ਇਹਦੇ ਵਿੱਚ ਕੋਈ ਖਾਸ ਗੱਲ ਤਾਂ ਹੈ ਨਹੀਂ ਸੀ, ਅਤੇ ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਮੇਰਾ ਮਕਸਦ ਆ ਕਿ ਤੁਹਾਨੂੰ ਦੁਨੀਆ ਦੀਆਂ ਅਨੋਖੀਆਂ ਜਗ੍ਹਾਵਾਂ ਦਿਖਾਵਾਂ ਜਿੱਥੇ ਸ਼ਾਇਦ ਤੁਸੀਂ ਟਰੈਵਲ ਨਹੀਂ ਕੀਤਾ। ਦਿਓ ਜੀ ਫਿਰ ਇਜਾਜ਼ਤ, ਧੰਨਵਾਦ, ਮਿਲਦੇ ਹਾਂ ਛੇਤੀ ਨਵੇਂ ਵਲੋਗ 'ਚ।